ਗੱਲਾ ਕਰਦੇ ਰਹਿਣ ਵਾਲਾ ਤਾਂ ਵੀ ਮੇਰੇ ਨਾਲ ਸਾਰਾ ਦਿਨ ਲੜਦੀ ਹੈ ਕਿਉਂਕਿ ਪੱਕਾ ਇਸ ਤੋਂ ਬਹੁਤ ਜ਼ਿਆਦਾ ਸ਼ਿਕਰਤ ਕਰਨੀ ਹੋਊਗਾ ਪਤੀ ਨੇ ਪਤਨੀ ਨੂੰ ਘਰੋਂ ਬਾਹਰ ਕੱਢ ਕੇ ਘਰ ਨੂੰ ਲਗਾਇਆ ਤਾਲਾ ਘਰ ਦੇ ਬਾਹਰ ਹੋਇਆ ਹਾਈ ਵੋਲਟੇਜ ਡਰਾਮਾ ਦੋਵਾਂ ਨੇ ਆਪਣੀ ਦੁਰਦਸ਼ਾ ਬਿਆਨ ਕੀਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਲੁਧਿਆਣਾ ਦੇ ਨੂਰਵਾਲਾ ਰੋਡ ਤੇ ਰਹਿਣ ਵਾਲੇ ਅੰਕਿਤ ਨਾਮ ਦੇ ਨੌਜਵਾਨ ਦਾ ਵਿਆਹ 1.5 ਸਾਲ ਪਹਿਲਾਂ shaadi.com ਤੇ ਹੋਇਆ ਸੀ ਨੌਜਵਾਨ ਨੇ ਰੋਂਦੇ ਹੋਏ ਦੱਸਿਆ ਕਿ 1.5 ਸਾਲ ਪਹਿਲਾਂ ਮੈਂ ਇਕੱਲਾ ਹੋਣ ਕਾਰਨ ਇਸ ਲੜਕੀ ਨਾਲ ਆਨਲਾਈਨ ਵਿਆਹ ਕਰਵਾਇਆ ਨਾ ਸੀ ਪਰ ਇਸ ਲੜਕੀ ਦੇ ਕਈ ਨੌਜਵਾਨਾਂ ਨਾਲ ਪ੍ਰੇਮ ਸਬੰਧ ਚੱਲ ਰਹੇ ਸਨ ਅਤੇ ਇਸ ਦੀ ਨਜ਼ਰ ਮੇਰੀ ਜਾਇਦਾਦ ਤੇ ਹੈ ਉਸਨੇ ਮੈਨੂੰ ਕਈ ਵਾਰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜਿਸ ਕਾਰਨ ਮੈਂ ਇਸ ਲੜਕੀ ਨਾਲ ਨਹੀਂ ਰਹਿ ਸਕਦਾ ਮੇਰੀ ਜਾਨ ਨੂੰ ਖਤਰਾ ਹੈ ਨੌਜਵਾਨ ਨੇ ਆਪਣੇ ਘਰ ਨੂੰ ਤਾਲਾ ਲਗਾ ਕੇ ਕਿਹਾ ਕਿ ਉਸ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਦੋਂ ਪੀੜਤ ਲੜਕੀ ਦਾਮਨੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨੇ ਦੱਸਿਆ ਕਿ ਮੇਰਾ ਵਿਆਹ 1.5 ਸਾਲ ਪਹਿਲਾਂ ਸ਼ਾਦੀ.ਕਾਮ ਰਾਹੀਂ ਅੰਕਿਤ ਨਾਮ ਦੇ ਨੌਜਵਾਨ ਨਾਲ ਹੋਇਆ ਸੀ ਪਰ ਕੁਝ ਸਮੇਂ ਬਾਅਦ ਮੇਰੀ ਕੁੱਟਮਾਰ ਸ਼ੁਰੂ ਹੋ ਗਈ ਹੈ ਤੇ ਹਰ ਰੋਜ਼ ਨਵੀਆਂ-ਨਵੀਆਂ ਚੀਜ਼ਾਂ ਦੀ ਮੰਗ ਕੀਤੀ ਗਈ ਦਾਜ ਮੰਗਣ ਤੇ ਮੈਨੂੰ ਕਈ ਵਾਰ ਕੁੱਟਿਆ ਗਿਆ ਪਰ ਮੈਨੂੰ ਇਨਸਾਫ ਚਾਹੀਦਾ ਹੈ ਇਸ ਤੇ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਮੌਕੇ ਤੇ ਪਹੁੰਚ ਦੀ ਪੀਸੀਆਰ ਪੁਲਿਸ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਪਤੀ ਪਤਨੀ ਵਿਚਕਾਰ ਲੜਾਈ ਹੋਈ ਹੈ ਜਿਸ ਕਾਰਨ ਅਸੀਂ ਮੌਕੇ ਤੇ ਪਹੁੰਚ ਕੇ ਦੋਵਾਂ ਨੂੰ ਥਾਣੇ ਲੈ ਕੇ ਜਾ ਰਹੇ ਹਾਂ ਤੇ ਉੱਥੇ ਹੀ ਬਣਦੀ ਕਾਰਵਾਈ ਕੀਤੀ ਜਾਵੇਗੀ ਮੇਰੇ ਨਾਮ ਦਾਮੇ ਨਹੀਂ ਹੈ ਮੇਰੇ ਲੁਧਿਆਣਾ ਮੇਂ ਸ਼ਾਦੀ ਹੋਈ ਮੈਂ ਦਿੱਲੀ ਕੀ ਹਾਂ ਮੇਰੇ 18 ਮਹੀਨੇ ਸ਼ਾਦੀ ਕੋ ਹੋਏ ਹੈ 18 ਮਹੀਨੇ ਸੇ ਇੱਕ ਦਿਨ ਵੀ ਮੇਰੇ ਕੋ ਸਕੂਨ ਕੀ ਜ਼ਿੰਦਗੀ ਨਹੀਂ ਮਿਲੀ ਹੈ ਮੈਂ ਚਾਹੇ ਕਿ ਦਿਨ ਕੇ ਪਲ ਬਹੁਤ ਤੜਪੀ ਹਾਂ ਘਰ ਸੇ ਬਾਹਰ ਕਾਹ ਦਿਆ ਮੈਂ ਕਹਾਂ ਜੇ ਹਰ ਬਾਰ

क्यों प्रॉपर्टी नहीं हड़पनी क्यों प्रॉपर्टी हटूंग घर मेरा ही है मैं क्यों हड़पूंगी मैं बीवी हूँ मुझे बस इंसाफ चाहिए मेरा बच्चा खराब हुआ मैंने वो माफ कर दिया ਕਿਸ ਵੀ ਕਾਇਚਾ ਕਰੀ ਕਿ ਮਰ ਕਰ ਕਾਰਵਾਈ ਚਾਹਤੀ ਹੂ ਮੈਂ ਐਸੇ ਲਗੋ ਔਰ ਕਿਸੇ ਲੜਕੀ ਦੀ ਜ਼ਿੰਦਗੀ ਖਰਾਬ ਨਾ ਕਰੇ ਜੋ ਮੇਰੀ ਹੋਈ ਹੈ ਕਾਰਵਾਈ ਦੇਈਏ ਇਸ ਕੋ ਇਸ ਦਾ ਇਨਸਾਫ ਮਿਲੇ ਮਾਰਾ ਪੀਟੇ 16 ਲੜਕੇ ਆਏ ਮਾਰ ਕੇ ਗਏ ਅਭੀ 3 ਲੜਕੇ ਆਏ ਇਸ ਕੇ ਸਾਥ ਮੋਜੇ ਮਾਰ ਕੇ ਗਏ ਅੰਦਰ ਕੈਮਰਾ ਲੱਗੇ ਹੈ ਘਰ ਕੇ ਅੰਦਰ ਆਪ ਚੱਲ ਕੇ ਚਾਹੇ ਤਾਂ ਚੈੱਕ ਕਰਵਾਏ ਔਰ ਯਹਾਂ ਤੇ ਆਨੇ ਲੱਗੇ ਸਾਰੇ ਸਾਰੀ ਰਿਕਾਰਡਿੰਗ ਦਿਖਾਈਏ ਮੈਂ ਤਾਂ ਡਾ ਜੀ ਸਰ ਮੇਰਾ ਨਾਮ ਮੰਕੀ ਤਾਂ ਜੀ ਵੀਰੇ ਕਿਹੜੀ ਜਗ੍ਹਾ ਰਹਿੰਦੇ ਹੋ ਸਰ ਨੂਰ ਵਾਲਾ ਰੋਡ ਦੇ ਉੱਤੇ ਰਹਿੰਦੇ ਜੀ ਗਲੀ ਨੰਬਰ 2 ਚ ਮੇਰਾ ਲੜਕੀ ਰੋਲਾ ਪਾਰ ਕੀ ਮਾਮਲਾ ਜ ਠੀਕ ਹੈ ਜੀ ਵਿਆਹ ਤੋਂ ਬਾਅਦ ਦੇਖੋ ਜੀ ਮੇਰੇ ਮਾਪੇ ਬਾਪ ਨਹੀਂ ਹੈਗੇ ਮੈਂ ਘਰ 'ਚ ਇਕੱਲਾ ਇਕੱਲਾ ਰਹਿਣਾ ਮੇਰੀਆਂ ਦੋਨੇ ਭੈਣਾਂ ਵੀ ਆਈਆਂ ਹੋਈਆਂ ਉਹਨਾਂ ਦਾ ਸੀ ਸਰ ਮੇਰਾ ਨਾ ਵਿਆਹ ਜਿਹੜਾ ਵਾ ਸ਼ਾਦੀ ਡੋਟ ਕਾਉਂਦੇ ਆਪਣੀ ਪ੍ਰੋਫਾਈਲ ਪਾਈ ਸੀ ਉੱਥੋਂ ਦੀ ਇਹਨਾਂ ਦੇ ਘਰ ਦੇ ਰਿਸ਼ਤੇ ਦੇਖਣ ਆਏ ਸੀਗੇ ਉਸ ਤੋਂ ਬਾਅਦ ਸਾਡਾ ਵਿਆਹ ਹੋਇਆ ਠੀਕ ਹੈ ਇਹਦੇ ਘਰ ਦੇ ਦੇਖ ਕੇ ਗਏ ਅਸੀਂ ਉਹਨਾਂ ਨੂੰ ਦੱਸਿਆ ਵੀ ਮੁੰਡਾ ਇਕੱਲਾ-ਇਕੱਲਾ ਹੈਗਾ ਮਾਪਾ-ਪਹਿਨੀਗੇ ਕਿ ਬੇਟਾ ਜੋ ਵੀ ਹੈਗਾ ਤੂੰ ਆਪਣੇ ਆਪ ਸਾਰਾ ਕੋਈ ਸਵਾਰਨਾ ਕਰਦਾ ਵੀ ਮੁੰਡਾ ਇਕੱਲਾ-ਇਕੱਲਾ ਤੇ ਸਾਰੇ ਰਾਜੀ ਖੁਸ਼ੀ ਨਾਲ ਵਿਆਹ ਹੋਇਆ ਦਿੱਲੀ ਅਸੀਂ 20 ਬੰਦੇ ਲੈ ਕੇ ਗਏ ਸਾਡਾ ਵਿਆਹ ਹੋਇਆ ਮੇਰਾ ਵਿਆਹ ਹੋਇਆ ਉਸ ਤੋਂ ਬਾਅਦ ਕੀ ਹੋਇਆ ਜੀ ਵਿਆਹ ਤੋਂ ਫਰਵਰੀ ਦੇ ਵਿੱਚ ਅਗਲੇ ਸਾਲ ਦੇ 2023 ਦੇ ਵਿੱਚ ਇਹ ਕੁੜੀ ਪ੍ਰੈਗਨੈਂਟ ਹੋਈ ਪ੍ਰੈਗਨੈਂਟ ਹੋਣ ਤੋਂ ਬਾਅਦ ਸਾਡੇ ਘਰ ਮੈਨੂੰ ਬਹੁਤ ਖੁਸ਼ੀ ਹੋਈ ਵੀ ਚੱਲ ਵੀ ਘਰ 'ਚ ਕੋਈ ਨਹੀਂ ਹੈਗਾ ਸਰ ਖੱਲ ਖੇਲਣ ਵਾਲਾ ਕੋਈ ਬੱਚਾ ਆ ਜਾਊਗਾ ਠੀਕ ਹੈ ਪ੍ਰੈਗਨੈਂਟ ਹੋਈ ਉਸ ਤੋਂ ਬਾਅਦ ਕੀ ਹੋਇਆ ਜੀ ਇਹਨੇ ਕੀ ਕੀਤਾ ਆਪਣੀ ਮਾਂ ਦੇ ਨਾਲ ਪ੍ਰੋਗਰਾਮ ਫਿੱਟ ਕੀਤਾ ਕਿ ਮੈਂ ਮਾਰਚ ਮਹੀਨੇ ਦੇ ਵਿੱਚ ਤੇਰੇ ਕੋ ਆ ਰਹੀ ਹੈਗੀ ਠੀਕ ਹੈ ਮਾਰਚ ਮਹੀਨੇ ਦੇ ਵਿੱਚ ਮੈਨੂੰ ਕਹਿੰਦੀ ਵੀ ਮੇਰੀ ਮਾਂ ਜਿਹੜੀ ਹੈਗੀ ਹੈ ਵੀ ਮੇਰੀ ਟੇਕ ਕੇਅਰ ਕਰ ਲੂਗੀ ਵੀ ਇੱਥੇ ਘਰੇ ਕੋਈ ਨਹੀਂ ਹੈਗਾ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਮੈਂ ਮਨਾ ਕਰਦਾ ਰਿਹਾ ਪਰ ਵੀ ਛੱਡ ਆਇਆ ਛੱਡ ਗਿਆ ਉੱਥੇ ਜਾ ਕੇ ਮੈਨੂੰ ਅਬੋਰਸ਼ਨ ਦੀਆਂ ਨੇ ਧਮਕੀਆਂ ਦਿੱਤੀਆਂ ਕਿ ਮੈਂ ਅਬੋਰਸ਼ਨ ਕਰਾਣੀ ਹੈ ਅਬੋਰਸ਼ਨ ਕਰਾਣੀ ਉਹਦੀਆਂ ਮੇਰੇ ਕੋਲ ਰਿਕਾਰਡਿੰਗਾਂ ਵੀ ਹੈਗੀਆਂ ਠੀਕ ਹੈ ਜੀ ਅਸੀਂ ਉਹਨੂੰ ਮਨਾ ਕਰਦੇ ਰਹੇ ਵੀ ਅਬੋਰਸ਼ਨ ਨਾ ਕਰਾ ਠੀਕ ਹੈ ਉਸ ਤੋਂ ਬਾਅਦ April ਦੇ ਵਿੱਚ ਇਹਦੇ ਘਰ ਜਿਹਦਾ ਫੋਨ ਆਇਆ ਵੀ ਕੁੜੀ ਨੂੰ ਲੈ ਜਾ ਮੈਂ ਸ਼ਟਾਪਦੀ ਦੀ ਡਿਕਟਾਪ ਉਹ ਕਰਾ ਕੇ ਇਹਦੀ ਲੈਣ ਗਿਆ ਇਹਨੂੰ ਠੀਕ ਹੈ ਇਹਨਾਂ ਨੇ ਕੀ ਕੀਤਾ ਜਦੋਂ ਅਸੀਂ ਲੈਣ ਗਏ ਮੈਂ ਸੀਗਾ ਮੇਰੇ ਜੀਜਾ ਜੀ ਸੀ ਮੇਰੀ ਛੋਟੀ ਭੈਣ ਸੀ ਇਹਨਾਂ ਨੇ ਕੀ ਕੀਤਾ ਘਰੇ ਬਾੜ ਕੇ ਸਾਨੂੰ ਕੁੱਟਿਆ ਬਦਮਾਸ਼ੀ ਕੀਤੀ ਪੂਰੀ ਤਸੱਲੀ ਨਾਲ ਦਿੱਲੀ ਜੀ ਦਿੱਲੀ ਦੇ ਵਿੱਚ ਠੀਕ ਹੈ ਜੀ ਬਦਮਾਸ਼ੀ ਕਰਕੇ ਉੱਥੇ ਵੀ ਇਹਦੀ ਮਾਂ ਇਹਨੂੰ ਰੋਣ ਦੀ ਆਦਤ ਹੈ ਉੱਥੇ ਹੁਣ ਇੱਥੇ ਫੇਰ ਰੋਣ ਲੱਗ ਗਈ ਉੱਥੇ ਵੀ ਇੰਨੇ ਜਨੇ ਕੀਤਾ ਦੋਨੇ ਮਾਵਾਂ ਦੀਆਂ ਰੋਣ ਲੱਗ ਗਈਆਂ ਰੋਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਪੁਲਿਸ ਬੁਲਾਈ ਥਾਣੇ 'ਚ ਕਹਿੰਦੇ ਜੀ ਇਹ ਸਾਨੂੰ ਕੁੱਟਣ ਆਏ ਆ ਸਰ ਜਬਕਿ ਅੰਦਰ ਇਹਦੇ ਘਰ 'ਚ ਤਾਂ ਬਾਪ ਵੀ ਸੀ ਭਰਾ ਵੀ ਸੀ ਨਾਲ ਦੋ ਇਹਨਾਂ ਨੇ ਮਸਟੰਡੇ ਬੁਲਾਏ ਹੋਏ ਸੀਗੇ ਠੀਕ ਹੈ ਥਾਣੇ ਚ ਗਏ ਅਸੀਂ ਉਹਨਾਂ ਨੂੰ ਆਪਣੇ ਕੋਲ ਰੱਖੀ ਮੈਂ ਕਿਹਾ ਦੇਖੋ ਸਰ ਵੀ ਮੈਂ ਤਾਂ ਇਹਨੂੰ ਲੈਣ ਆਇਆ ਇਹ ਜਾਣ ਹੀ ਨਹੀਂ ਦਿੰਦੇ ਉਹਨਾਂ ਨੇ ਵੀ ਇਹਨੂੰ ਸਮਝਾਇਆ ਕਹਿੰਦੇ ਤਾਂ ਆਪਣੀ ਧੀ ਨੂੰ ਭੇਜੋ ਕਿ ਤੁਸੀਂ ਇਹਨੇ ਕੀ ਕੀਤਾ ਉੱਤੇ ਥਾਣੇ ਤੇ ਝੂਠੀ ਰਿਪੋਰਟ ਲਿਖਾਤੀ ਮੇਰੇ ਬਾਰੇ ਕਿ ਮੇਰੇ ਤੋਂ ਦਾਜ ਮੰਗਦੇ ਮੇਰੇ ਤੇਜ ਮੰਗਦੇ ਸਰ ਮੈਂ ਕੱਲਾ ਕੱਲਾ ਮੈਂ ਤੇਜ ਦਾ ਕੀ ਕਰਾਂਗਾ ਮੇਰੇ ਕੋਲ ਤਾਂ ਰੱਖਣ ਨੂੰ ਜਗ੍ਹਾ ਨਹੀਂ ਹੈਗੀ ਮੇਰੇ ਮਾਪੇ ਬਾਬ ਨੇ ਸਾਰਾ ਕੁਝ ਮੈਨੂੰ ਦਿੱਤਾ ਆਇਆ ਇਹ ਤਾਂ ਕਹਿੰਦੇ ਸਾਨੂੰ ਘਰੋਂ ਕੱਢ ਤਾਂ ਪੈਸੇ ਡਿਮਾਂਡ ਕਰ ਦਮ ਉਸ ਤੋਂ ਬਾਅਦ ਸਰ ਇਹ ਇਹਨਾਂ ਨੇ ਕਹਿਣਾ ਹੀ ਕਹਿਣਾ ਉਸ ਤੋਂ ਬਾਅਦ ਕੀ ਹੋਇਆ ਜੀ ਚਲੋ ਕੋਰਟ ਕੇਸ ਚੱਲੇ ਠੀਕ ਹੈ ਇਹਨੇ ਬੱਚਾ ਮਾਰਦਾ ਮੇਰਾ ਮੈਨੂੰ ਪਤਾ ਲੱਗਿਆ ਪਿੱਛੋਂ ਵੀ ਇਹਨੇ ਉੱਥੇ ਜਾ ਕੇ ਵੇਡ ਦੀ ਕਰਾ ਦਿੱਤੀ ਸਭਾਈ ਮੈਨੂੰ ਪਤਾ ਨਹੀਂ ਲੱਗਿਆ ਵੂਮੈਨਸ ਵਾਲੇ ਇਹਨਾਂ ਨੇ ਤਰੀਕ ਪੋਈ ਦਿੱਲੀ ਦੇ ਵਿੱਚ ਮੈਨੂੰ ਉੱਥੇ ਜਾ ਕੇ ਪਤਾ ਲੱਗਿਆ ਵੀ ਇਹਨੇ ਵੇਟ ਖਾਲੀ ਕਰਾ ਦਿੱਤਾ ਇੱਥੇ ਆ ਕੇ ਮੈਂ ਆਪਣੇ ਵਕੀਲ ਨੂੰ ਦੱਸਿਆ ਕਿ ਭਾਈ ਇਹਨੇ ਇਦਾਂ ਇਦਾਂ ਕਰਕੇ ਮੇਰੇ ਬੱਚੇ ਨੂੰ ਮਾਰ ਦਿੱਤਾ ਠੀਕ ਹੈ ਇੱਥੇ ਕੋਰਟ ਦੇ ਵਿੱਚ ਕੇਸ ਚੱਲਿਆ ਹੁਣ ਉਸ ਤੋਂ ਬਾਅਦ ਕੀ ਹੋਇਆ ਜੀ ਨਵੰਬਰ ਦੇ ਵਿੱਚ ਸਮਨ ਸੀਗੇ ਇਹਨਾਂ ਨੂੰ ਇਹ ਸਾਹਮਣਾ ਦੇ ਉੱਤੇ ਕੋਰਟ ਦੇ ਵਿੱਚ ਆਏ ਕੋਰਟ ਦੇ ਵਿੱਚ ਆ ਕੇ ਰਾਜੀ ਰੂਜੀ ਨਾਮਾ ਹੋਇਆ ਉਹ ਕਹਿੰਦੇ ਚੱਲ ਕੁੜੀ ਨੂੰ ਇੱਕ ਮੌਕਾ ਦਿੰਦਾ ਮੈਂ ਫਿਰ ਵੀ ਇਨਸਾਨੀਅਤ ਦੇ ਨਾਤੇ ਇੰਨਾ ਵੱਡਾ ਕਾਂਡ ਵੀ ਕਰਕੇ ਮੈਂ ਫਿਰ ਵੀ ਮੌਕਾ ਦਿੰਦਾ ਮੈਂ ਕਿ ਚਲੋ ਕੋਈ ਗੱਲ ਕਰਦੇ ਸੀ ਹਾਂਜੀ ਹਾਂਜੀ ਮੈਂ ਉਹ ਵੀ ਤੁਹਾਨੂੰ ਦੱਸਦਾ ਆਇਗਾ ਠੀਕ ਹੈ ਜੀ ਉਸ ਤੋਂ ਬਾਅਦ ਕੀ ਹੋਇਆ ਨਵੰਬਰ ਤੋਂ ਬਾਅਦ ਬਹੁਤ ਵਧੀਆ ਜੀ ਮਹੀਨਾ ਬਹੁਤ ਵਧੀਆ ਚੱਲੀ ਠੀਕ ਹੈ ਉਸ ਤੋਂ ਬਾਅਦ ਅਸੀਂ ਘੁੰਮਣ ਚਲੇ ਗਏ ਮਾਤਾ ਜੀ ਮੇਰੀ ਗੱਲ ਸੁਣੋ ਸੁਣੋ ਮੇਰੀ ਗੱਲ ਸੁਣੋ ਇੱਥੇ ਇੰਟਰਵਿਊ ਚੱਲਦਾ ਪਿਆ ਇੰਟਰਵਿਊ ਚੱਲਦਾ ਪਿਆ ਤੁਸੀਂ ਇੰਟਰਵਿਊ ਚੱਲਦਾ ਪਿਆ ਤੁਸੀਂ ਵੀ ਆਪਣੀ ਗੱਲ ਰੱਖਿਓ ਤੁਹਾਡੀ ਵੀ ਗੱਲ ਰੱਖੀ ਜਾਊਗੀ ਸਾਡੀ ਵੀ ਗੱਲ ਸੁਣਨ ਦਿਓ ਉਹਦੀ ਗੱਲ ਸੁਣਾ ਵੀ ਉਹ ਦੋਵੇਂ ਠੀਕ ਹੈ ਉਸ ਤੋਂ ਬਾਅਦ ਕੀ ਹੋਇਆ ਜੀ ਨਵੰਬਰ ਨਵੰਬਰ ਦੇ ਵਿੱਚ ਇਹ ਆਈ 16 ਨਵੰਬਰ ਨੂੰ ਸਾਡਾ ਰਾਜਨਾਮਾ ਹੋਇਆ ਇਹ ਆ ਗਈ ਚਲੋ ਕੋਈ ਗੱਲ ਨਹੀਂ ਮੈਂ ਕਿਹਾ ਕੋਈ ਗੱਲ ਨਹੀਂ ਫੇਰ ਵੀ ਇਹ ਬਹੁਤ ਕੁਝ ਕੀਤਾ ਮੈਂ ਆਪਾਂ ਛੱਡਦਾ ਉਹ ਇੱਕ ਮਿੰਟ ਮਾਤਾ ਜੀ ਤੁਹਾਡੀ ਗੱਲ ਦਾ ਵੀ ਜਵਾਬ ਦਿੰਨੇ ਆ ਪਹਿਲਾਂ ਤੁਹਾਨੂੰ ਕਰਤਾ ਲੈ ਤੇ ਬੰਦ ਕਰੀ ਦਵਾਦ ਤੇ ਉਸ ਤੋਂ ਬਾਅਦ ਕੀ ਹੋਇਆ ਜੀ ਨਵੰਬਰ ਤੋਂ ਬਾਅਦ ਡੇਢ ਕ ਮਹੀਨਾ ਸਹੀ ਚੱਲਿਆ ਮੈਂ ਕਿਹਾ ਚੱਲ ਵਧੀਆ ਮੈਨੂੰ ਵੀ ਖੁਸ਼ੀ ਹੋਈ ਵੀ ਮੈਂ ਕਿਹਾ ਚੱਲ ਯਾਰ ਵੀ ਸੁਧਰ ਗਈ ਹੈ ਲੜਕੀ ਚੱਲ ਕੋਈ ਗੱਲ ਨਹੀਂ ਫਿਰ ਕੀ ਹੋਇਆ ਜੀ ਮੈਂ ਦਸੰਬਰ ਦੇ ਵਿੱਚ ਮੇਰੀ ਭੈਣ ਜਿਹੜੀ ਉੱਤਰਾਖੰਡ ਰਹਿੰਦੀ ਹੈ ਅਸੀਂ ਕਿਹਾ ਚੱਲ ਵੀ ਆਪਾਂ ਨਾ ਪਹਾੜਾਂ ਦਾ ਤੈਨੂੰ ਮੈਂ ਕਮਾ ਕੇ ਲੈ ਕੇ ਆਉਂਦਾ ਮੈਂ ਇਹਨੂੰ ਹਫਤੇ ਬਾਅਦ ਪਹਾੜਾਂ ਤੇ ਕਮਾਨ ਲੈ ਕੇ ਤੇ ਅੱਜ ਦਾ ਕਾਰਨ ਕੀ ਹੈ ਜਿਹੜਾ ਅੱਜ ਰੋਪ ਲਾਇਆ ਇਹਨੇ ਵੀ ਮਾਰਿਆ ਸਰ ਮੈਂ ਸਾਰੀ ਗੱਲ ਉੱਥੇ ਹੀ ਆ ਰਿਹਾ ਸਰ ਸਾਰੀ ਗੱਲ ਤੇ ਉਸ ਤੋਂ ਬਾਅਦ ਕੀ ਹੋਇਆ ਜੀ ਇਹ ਕਹਿੰਦੀ ਵੀ ਠੀਕ ਹੈ ਇਹਨੇ ਕੀ ਕੀਤਾ ਦਿੱਲੀ ਦੇ ਵਿੱਚ ਮੈਂ ਇਹਨੂੰ ਸਮਝਾਉਂਦਾ ਰਿਹਾ ਮੈਂ ਕਿ ਭੂਤ ਭਾਤ ਕੁਝ ਨਹੀਂ ਹੁੰਦੇ ਦੁਨੀਆਂ ਦੇ ਐਵੇਂ ਮੰਨਦੇ ਵਹਿਮ ਹੁੰਦੇ ਆ ਠੀਕ ਹੈ ਉਸ ਤੋਂ ਬਾਅਦ ਕੀ ਹੋਇਆ ਇਹ ਦਿੱਲੀ ਦੇ ਵਿੱਚ ਇਹਨੇ ਕਿਸੇ ਤਾੰਤ੍ਰਿਕ ਬਾਬੇ ਨੂੰ ਹਾਇਰ ਕੀਤਾ ਤਾੰਤ੍ਰਿਕ ਬਾਬੇ ਨੂੰ ਹਾਇਰ ਕੀਤਾ ਉਹ ਘੁਆਣਾ ਜਾਣਾ ਇਹਨੇ ਸਟਾਰਟ ਕਰ ਦਿੱਤਾ ਆਣਾ ਜਾਣਾ ਸਟਾਰਟ ਕਰਿਆ ਤਾਂ ਉਹ ਤੋਂ ਗਲਤ ਮਲਤ ਚੀਜ਼ਾਂ ਜਾਦੂ ਟੂਨੇ ਵਾਲੀਆਂ ਲਿਆ ਲਿਆ ਕੇ ਇੱਥੇ ਲਿਆਣ ਲੱਗੀ ਇਹਨੇ ਦੁੱਧ ਦੇ ਵਿੱਚ ਘੋਲ ਕੇ ਮੈਨੂੰ ਦੇਣ ਦੀ ਕੋਸ਼ਿਸ਼ ਕੀਤੀ ਜਿਹਦੇ ਮੇਰੇ ਕੋਲ ਵੀਡੀਓ ਰਿਕਾਰਡਿੰਗ ਵੀ ਹੈਗੀ ਔਰ ਆਡੀਓ ਰਿਕਾਰਡਿੰਗ ਦੋਨਾਂ ਹੀ ਹੈਗੀਆਂ ਠੀਕ ਹੈ ਸਰ ਮੈਂ ਆਪਣਾ ਬਚਾਅ ਕੀਤਾ ਕਿਉਂਕਿ ਮੈਂ ਕੱਲਾ ਕੱਲਾ ਕੱਲ ਨੂੰ ਮੈਨੂੰ ਮਾਰ ਕੇ ਇਹਨੇ ਇਹਦੀ ਨਜ਼ਰ ਪ੍ਰਾਪਰਟੀ ਦੇ ਉੱਤੇ ਤਾਂ ਇੱਥੇ ਗੇੜੇ ਘੜਦੀ ਆ ਜਦਕਿ ਮੈਂ ਇਹਨਾਂ ਨਾਲ ਨਹੀਂ ਰਹਿਣਾ ਚਾਹੁੰਦਾ ਇਹ ਜਾਣ ਮੁੱਝ ਕੇ ਜ਼ਬਰਦਸਤੀ ਮੈਨਾਂ ਰਹਿਣਾ ਚਾਹੰਦੀ ਐ ਤੇ ਹੂੰ ਦਿੱਲੀ ਤੋਂ ਆਏ ਨੇ ਐ ਦਿੱਲੀ ਤੋਂ ਆਏ ਇਹਨਾਂ ਨੇ ਮੇਰੀ ਬੱਸ ਕਰਾਈ ਵੀ ਸਰ ਮੈਂ ਪ੍ਰਸ਼ਾਸਨ ਅੱਗੇ ਕਿਨੀ ਦੇਰ ਹੋ ਗਈ ਦਿੱਲੀ ਗਈ ਨੇ ਸਰ ਇਹ ਇਹ ਦਿੱਲੀ ਹਫਤੇ ਵਾਸਤੇ ਗਈ ਸੀਗੀ ਇਹ ਕਹਿੰਦੀ ਵੀ ਮੈਂ ਘਰ ਦੇ ਵਿੱਚ ਤੇਰੀ ਭੈਣਾਂ ਨੂੰ ਵੜਾ ਨਹੀਂ ਦੇਣਾ ਸਰ ਸਾਡੀ ਪੇਰੈਂਟਲ ਪ੍ਰਾਪਰਟੀ ਹੈ ਸਾਰਿਆਂ ਨੂੰ ਭੈਣਾਂ ਨੂੰ ਦੋਨਾਂ ਨੂੰ ਹੱਕ ਹੈ ਸਰ ਇਹ ਚ ਗੱਲ ਕਰੀ ਸਾਡੀ ਪੇਰੈਂਟਸ ਦੀ ਪ੍ਰਾਪਰਟੀ ਹੈ ਅਸੀਂ ਆਪਣੀ ਪ੍ਰਾਪਰਟੀ ਤੇ ਬੈਠੇ ਆ ਇਹ ਦਵੱਲਨ ਨੂੰ ਫਿਰਦੀ ਪਈ ਹੈ ਘਰ ਨੂੰ ਸੰਭਲ ਲਏ ਨੇ ਇਹ ਕਹਿੰਦੇ ਹੱਥ ਕਰੋ ਬਾਹਰ ਕੱਢ ਸਰ ਮੇਰੀ ਗੱਲ ਸੁਣੋ ਹੁਣ ਜਦ ਕੋਰਟ ਦੇ ਵਿੱਚ ਇਹਨੂੰ ਮੈਂ ਇੰਨੀ ਗੱਲ ਕਹੀ ਮੈਂ ਕਿਹਾ ਵੀ ਸਾਡਾ ਜਿਹੜਾ ਹੈਗਾ ਕਿ ਮੇਰੀ ਭੈਣਾਂ ਨੇ ਮੇਰੇ ਉੱਤੇ ਸਰ ਕੋਰਟ ਚ ਕੇਸ ਲਾਇਆ ਹੋਇਆ ਉਹ ਕਹਿੰਦੀ ਸਾਨੂੰ ਸਾਡਾ ਹੱਕ ਦਿੱਤਾ ਜਾਵੇ ਵੀ ਸਾਡੇ ਦੇ ਪੇਰੈਂਟਸ ਦੀ ਪ੍ਰੋਪਰਟੀ ਹੈਗੀ ਆ ਇਹ ਥੋੜੀ ਅੱਗੇ ਤੇ ਆਕੇ ਕਬਜ਼ਾ ਮਾਰ ਕੇ ਵੇਜੂਗੀ ਉਹ ਕਹਿੰਦੇ ਸਾਨੂੰ ਘਰੇ ਵੜਨ ਨਹੀਂ ਦਿੱਤਾ ਜਾ ਰਹੇ ਉਹਨਾਂ ਨੇ ਕੋਰਟ ਤੇ ਫੈਸਲਾ ਤਾਂ ਮੇਰੇ ਤੋਂ ਕਰਦਾ ਸਰ ਮੁੰਡੇ ਭਲਾਈ ਸੀ ਸਰ ਸਰ ਕੋਈ 16 ਮੁੰਡੇ ਨਹੀਂ ਆਏ ਇਹ ਸਭ ਝੂਠ ਹੈ ਜਿਹੜੀ ਵੀ ਇਹ ਗੱਲਾਂ ਕਰਦੀ 16 ਮੁੰਡੇ ਆਏ ਕਿਸੇ ਨੂੰ ਪੁੱਛ ਲਓ ਕੋਈ 16 ਮੁੰਡੇ ਨਹੀਂ ਆਏ ਇਹ ਹਰ ਵਾਰੀ ਝੂਠੀਆਂ ਰਿਪੋਰਟਾਂ ਲਗਾਉਂਦੀ ਝੂਠੇ ਇਲਜ਼ਾਮ ਲਾਂਦੀ ਮੈਨੂੰ ਦੁਖੀ ਕਰਕੇ ਰੱਖਿਆ ਬਜ਼ਰ ਘਰ ਦੇ ਵਿੱਚ ਐਂਟਰੀ ਹੈਗੀ ਹੁਣ ਇਹਦੀ ਕਿ ਨਹੀਂ ਹੈਗੀ ਸਰ ਮੇਰੀ ਗੱਲ ਸੁਣੋ ਮੈਂ ਮੇਰੀ ਜਾਨ ਨੂੰ ਖਤਰਾ ਹੈ ਕੱਲ ਨੂੰ ਮੈਨੂੰ ਕੋਈ ਵੀ ਜ਼ਹਿਰ ਦੇ ਕੇ ਮਾਰ ਦੂਗੀ ਮੈਂ ਕਿੱਥੇ ਜਾਊਂਗਾ ਸਰ ਦੱਸੋ ਮੈਂ ਕਿੱਥੇ ਜਾਵਾਂ ਮ ਇਕੱਲਾ ਇਕੱਲਾ ਮੁੰਡਾ ਹੈਗਾ ਮੈਂ ਥਾਣੇ ਤੁਸੀਂ ਦਕਾਸ ਵੀ ਇੱਥੇ ਹੈ ਸਰ ਥਾਣੇ ਅਸੀਂ ਜਿਸ ਦਿਨ ਇਹਨੇ ਇਦਾਂ ਦੀ ਕੰਮ ਕੀਤਾ ਇਹਨੇ ਤਾਲੇ ਭੰਨੇ ਮੇਰੇ ਘਰ ਦੇ ਤਾਲੇ ਤੋੜੇ ਇੰਨੀ ਬਦਮਾਸ਼ੀ ਹੈ ਜੀ ਨੇੜ ਨੂੰ ਦੋ ਦੋ ਤਾਲੇ ਲੱਗੇ ਸੀ ਉੱਪਰ ਵੀ ਤਾਲੇ ਲੱਗੇ ਤਾਲਾ ਤੋੜ ਕੇ ਅੰਦਰ ਵੜੀ ਇਹਨੇ ਚੋਰੀ ਵੀ ਕੀਤੀ 60 70000 ਰੁਪਏ ਮੇਰੇ ਘਰੇ ਕੈਸ਼ ਪਿਆ ਸੀ ਉਹ ਵੀ ਇਹਨੇ ਚੋਰੀ ਕਰ ਲਿਆ ਜੀ ਠੀਕ ਹੈ ਸਰ ਪ੍ਰਸ਼ਾਸਨ ਅੱਗੇ ਮੇਰੀ ਇਹ ਹੀ ਮੰਗ ਹੈ ਜੀ ਮੇਰਾ ਮੈਂ ਇਹਦੇ ਨਾਲ ਨਹੀਂ ਰਹਿ ਸਕਦਾ ਮੇਰਾ ਕਿਹੜਾ ਚੜਾਇਆ ਜਾਵੇ ਜੀ ਮੈਂ ਬਹੁਤ ਦੁਖੀ ਹਾਂ ਸਰ ਬਹੁਤ ਪਰੇਸ਼ਾਨ ਹਾਂ ਸਰ ਮੈਂ ਸਾਨੂੰ ਤਲਾਤ 98 ਮਿਲੀ ਵੀ ਤੱਕ ਕਰਕੇ ਦਿੱਲੀ ਤੋਂ ਆਇਆ ਵੀ ਉਹ ਡੇਢੀ ਨੂੰ ਅੰਦਰ ਨਹੀਂ ਬਣ ਦਿੰਦੇ ਕੋਈ ਨਹੀਂ ਸਿਮ ਇਹ ਗੱਲ ਹੋਈ ਐ ਅਸੀਂ ਲੱਗ ਕੇ ਦੇਖਾਂ ਮੋਕੇ ਜਦੋਂ ਵੀ ਆਪਾਂ ਇਹਨੂੰ ਥਾਣੇ ਲੈ ਚਾਕੇ ਥਾਣੇ ਆਪਾਂ ਕਰਨੀ ਡਿਊਟੀ ਉਸ ਦੇ ਵੱਲ ਕਰ ਦਿੰਦੇ ਹਸਬੰਡ ਬਾਈਸ ਦਾ ਰੋਲਾ ਸੀ ਹਸਬੰਡ ਬਾਈਸ ਦਾ ਰੋਲਾ ਸੀ ਪੀਏ ਰੋਡ ਦੇ ਉੱਤੇ ਕਰ ਰਹੇ ਨੇ ਰੋਲਾ ਪਾ ਰਹੇ ਨੇ ਕ੍ਰੂਲੇ ਨੂੰ ਤੇ ਲੜਕੀ ਦਿੱਲੀ ਤੋਂ ਆਈ ਐ ਜਿਹਨਾਂ ਕਰਦੇ ਦੰਗਲ ਲਾ ਕੇ ਬਣਾ ਮੇਰੇ ਜਿਵੇਂ ਹੁੰਦੇ ਨੇ ਇਦੀ ਵਾਰੀ ਪਤਾ ਨਹੀਂ ਇਹ ਦੱਸਣ ਕਿ ਆਪਣੀ ਡਿਊਟੀ ਆ ਉਸ ਨੂੰ ਦੱਸੂਗਾ ਉੱਥੇ ਦਿੱਲੀ ਤੋਂ ਆਕੇ ਕਹਿੰਦੇ ਸੰਤੋ ਕਹਿੰਦੇ ਮਾਰ ਨਹੀਂ ਦਿੰਦੇ ਅਸੀਂ ਕੇਸ ਆ ਉਹ ਕਿੰਦਾ ਮਨੂ ਜੇਰ ਦੇਂਦੀ ਕੋਈ ਕੀਤੀ ਨਹੀਂ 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 ਇਹੋ ਜੀ ਕੋਈ ਗੱਲ ਨਹੀਂ ਇਹਨਾਂ ਦੀ ਤੇ ਕੀ ਉਹਨੇ ਕੁੜੀ ਨੂੰ ਵੜੇ ਜਾਊਗਾ ਕਰੇ ਹਾਂ ਵੜੇ ਜਾਊਗਾ ਬਸੇ ਬਸੇ ਠਾਣ ਦਾ ਮਾਮਲਾ ਇਹ ਕਿਹੜਾ ਏਰੀਆ ਇਹ ਬਸੇ ਦਾ ਜੀ ਜੀ ਨਾਮਾ ਤੁਹਾਡਾ ਜੀ ਇਹ ਐਸੇ ਮੌਲ ਖਰੇ